Yes, good evening everybody. ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ। ਕੀ ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ? ਯੈਸ, ਆਵਾਜ਼ ਆ ਰਹੀ ਹੈ? ਓਕੇ, ਯੈਸ, ਆਵਾਜ਼ ਆਣੀ ਸਟਾਰਟ ਹੋ ਗਈ ਆ। ਓਕੇ, ਹਾਂਜੀ। ਤਾਂ ਇਸ ਚੈਨਲ ਦੇ ਉੱਪਰ ਤੁਹਾਨੂੰ ਡੇਲੀ ਲਾਈਵ ਕਲਾਸ ਮਿਲਦੀ ਹੈ, ਜੋ ਕਿ ਸ਼ਾਮ ਨੂੰ ਨੌ ਵੱਜ ਕੇ ਪੰਦਰਾਂ ਮਿੰਟ ਤੇ ਹੁੰਦੀ ਆ, ਜਿਸ ਦੇ ਵਿੱਚ ਅਸੀਂ ਪੰਜਾਬੀ ਸਾਹਿਤ ਦੀ ਤਿਆਰੀ ਕਰਦੇ ਹਾਂ, ਰਾਈਟ? ਤੇ ਇਹਦੇ ਵਿੱਚ ਜਿਹੜਾ ਤੁਹਾਡਾ ਅਗਲੇ ਮਹੀਨੇ D S S S B ਦਾ ਪੇਪਰ ਆਉਣ ਜਾ ਰਿਹਾ ਆ, ਆਪਾਂ ਉਸ ਦੇ ਹੀ ਬੈਚ ਨੂੰ ਹੁਣ ਸਟਾਰਟ ਕੀਤਾ ਹੋਇਆ ਹੈ, ਯਾਨੀ ਉਹਦੇ ਨਾਲ ਰਿਲੇਟਡ ਆਪਾਂ ਐਮ ਸੀ ਕਿਊਜ਼ ਕਰਦੇ ਆ। ਓਕੇ, ਐਂਡ ਜਿਹੜਾ ਤੁਹਾਡਾ ਹੁਣੇ-ਹੁਣੇ E T T ਦਾ ਪੇਪਰ ਹੋਇਆ, ਅੱਜ ਹੀ ਤੁਹਾਨੂੰ ਪਤਾ ਹੋਏਗਾ, ਲਾਈਕ ਹੁਣ ਉਹਨਾਂ ਦੀ ਆਨਸਰ ਕੀ ਵੀ ਆ ਚੁੱਕੀ ਹੈ, ਹੈ ਨਾ? ਤਾਂ ਬੱਚਾ ਸੌ ਦੇ ਵਿੱਚੋਂ ਇੱਕ ਇੱਕ ਪ੍ਰਸ਼ਨ ਕਰਵਾਏ ਹੋਏ ਪੇਪਰ ਦੇ ਵਿੱਚੋਂ ਆਇਆ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਲਾਈਕ ਇੱਕ ਵਿਦਿਆਰਥੀ ਹੈਗੇ ਨੇ ਮੇਰੇ, ਰਜਨੀ ਜੈਨ ਜੀ, ਬਹੁਤ ਜਲਦੀ ਤੁਹਾਨੂੰ ਗੁੱਡ ਨਿਊਜ਼ ਮਿਲੂਗੀ ਵੀ, because ਮੇਰੇ ਕੋਲੋਂ ਪੇਡ ਬੈਚ ਦੇ ਵਿੱਚ E T T ਦੇ ਸਟੂਡੈਂਟਸ ਇਸ ਵਾਰੀ ਬਹੁਤ ਘੱਟ ਆਏ ਸੀ, ਠੀਕ ਹੈ? ਤੇ ਉਹਨਾਂ ਦੇ ਵਿੱਚੋਂ ਇੱਕ ਸਟੂਡੈਂਟ ਦੀ ਅੱਜ ਮੈਨੂੰ ਕਾਲ ਆਈ ਦੈਟ ਕਿ ਮੈਮ, ਸਭ ਕੁਝ ਕਰਵਾਏ ਵਿੱਚੋਂ ਸੀਗਾ, ਐਂਡ ਦੂਸਰੀ ਗੱਲ, ਉਹਨਾਂ ਨੇ ਕਰੀਬਨ ਕਰੀਬਨ ਬਿਆਸੀ ਸਕੋਰ ਕੀਤਾ ਹੈ, ਓਕੇ, ਆਊਟ ਆਫ ਹੰਡਰਡ, ਜਿਹੜੀ ਅੱਜ ਆਨਸਰ ਕੀ ਆਈ ਹੈ। ਤਾਂ ਤੁਸੀਂ ਸੋਚ ਨਹੀਂ ਸਕਦੇ ਕਿ ਉਸ ਟਾਈਮ ਇੱਕ ਟੀਚਰ ਨੂੰ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਉਹਨਾਂ ਨੂੰ ਕੋਈ ਸਟੂਡੈਂਟ ਕਹਿੰਦਾ ਹੈ, "Thank you so much, ma'am." ਤਾਂ ਇਹ ਚੀਜ਼ ਨਾ ਜਿਹੜੀ ਤੁਹਾਡੇ ਦਿਲ ਤੋਂ ਨਿਕਲਦੀ ਹੈ, ਮਜ਼ਾ ਆ ਜਾਂਦਾ ਉਹਨੂੰ ਸੁਣ ਕੇ, ਤੇ ਦਿਲ ਕਰਦਾ ਹੈ ਕਿ ਐਕਚੁਅਲੀ ਅਪਾਇੰਟਮੈਂਟ ਲੈਟਰ ਤੁਹਾਨੂੰ ਮਿਲਦੀ ਹੈ, ਬਟ ਐਦਾਂ ਲੱਗਦਾ ਹੈ ਕਿ ਸੈਲਰੀ ਮੈਨੂੰ ਮਿਲ ਗਈ, ਹੈ ਨਾ? ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤਾਂ ਐਦਾਂ ਹੀ ਪਲੀਜ਼ ਆਪਣੇ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਦੇ ਰਿਹਾ ਕਰੋ। ਇੱਕ ਬੱਚਾ ਰਾਜਵਿੰਦਰ, ਉਹਨਾਂ ਨੇ ਹੁਣੇ-ਹੁਣੇ ਸੀਟੈਟ ਦਾ ਐਗਜ਼ਾਮ ਦਿੱਤਾ ਤੇ ਮੈਂ ਉਹਨਾਂ ਨੂੰ ਬਾਕੀ ਕਲਾਸਿਸ ਵੈਸੇ ਪੇਡ ਵਾਲੀਆਂ ਫ੍ਰੀ ਚ ਦਿੱਤੀਆਂ ਸੀਗੀਆਂ, ਐਂਡ ਉਹਨਾਂ ਦਾ ਵੀ ਅੱਜ ਰਿਜ਼ਲਟ ਆ ਗਿਆ ਆ ਜਾਂ ਕੱਲ ਆਇਆ ਸੀ, ਤੇ ਜਿਸ ਦੇ ਵਿੱਚ ਉਹਨਾਂ ਦੀ ਵੀ ਸਿਲੈਕਸ਼ਨ ਹੋ ਗਈ ਆ, ਆਈ ਮੀਨ ਸੀਟੈਟ ਉਹਨਾਂ ਦਾ ਵੀ ਕਲੀਅਰ ਹੋ ਗਿਆ ਆ। ਤਾਂ ਬੱਚੇ, ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ, ਤੁਹਾਡੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਨਾ ਜਿਹੜੀਆਂ, ਉਹ ਹੋਰ ਵੀ ਜ਼ਿਆਦਾ ਐਂਥੂਸੀਆਜ਼ਮ ਨਾਲ ਪੜ੍ਹਾਉਣ ਦੇ ਉੱਪਰ ਲਾਈਕ ਉਹ ਕਰ ਦਿੰਦੀਆਂ ਕਿ ਯੈਸ, ਮੈਂ ਹਾਲੇ ਹੋਰ ਵੀ ਬੈਟਰ ਕਰਨਾ ਹੈ।
ਓਕੇ, ਹਾਲੇ ਮੈਨੂੰ ਪਤਾ ਹੈ ਬੈਸਟ ਨਹੀਂ ਹੋ ਰਿਹਾ, ਇਸ ਤੋਂ ਵਧੀਆ ਕਰਨ ਦੀ ਮੈਂ ਹਮੇਸ਼ਾ ਹਮੇਸ਼ਾ ਅੱਗੋਂ ਵੀ ਕੋਸ਼ਿਸ਼ ਕਰਦੀ ਰਹੂੰਗੀ, ਠੀਕ ਹੈ? ਤਾਂ ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਕੋਈ ਥਿਅਰੀ ਦੀ ਕਲਾਸ ਲੈਣਾ ਚਾਹੁੰਦਾ ਹੈ, ਪੰਜਾਬੀ ਦੀ, ਹਿਸਟਰੀ ਦੀ, ਪੋਲੀਟੀਕਲ ਸਾਇੰਸ ਦੀ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ, ਠੀਕ ਹੈ ਜੀ, ਬਾਹਠ ਅੱਠ ਸੌ ਚਾਰ ਬਾਨਵੇਂ ਪੰਜ ਸੌ ਬਾਹਠ। ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਥਿਅਰੀ ਦੀਆਂ ਕਲਾਸਿਸ ਲੈ ਸਕਦੇ ਹੋ, ਉਹਦੇ ਵਿੱਚ ਤਿਆਰੀ ਕਰ ਸਕਦੇ ਹੋ। ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲਾ ਜਦੋਂ ਵੀ ਮਾਸਟਰ ਕੇਡਰ ਆਊਗਾ ਤਾਂ ਬਹੁਤ ਸਾਰੀਆਂ ਗੁੱਡ ਨਿਊਜ਼ ਜਿਹੜੀਆਂ ਉਹ ਫੋਰ ਸ਼ੋਰ ਮਿਲਣ ਵਾਲੀਆਂ। ਮੈਨੂੰ ਇਸ ਚੀਜ਼ ਦਾ ਪੂਰਾ ਵਿਸ਼ਵਾਸ ਹੈ ਤੁਹਾਡੇ ਸਭ ਤੇ, ਰਾਈਟ? ਓਕੇ। ਹਾਂ, ਅਗਰ ਤੁਸੀਂ ਬਹੁਤ ਜ਼ਿਆਦਾ ਡਿਟੇਲ 'ਚ ਕਵਰ ਕਰਨਾ ਹੈ, ਲਾਈਕ ਮੰਨ ਲਓ ਤੁਸੀਂ ਪੋਲੀਟੀਕਲ ਸਾਇੰਸ ਤੇ ਹਿਸਟਰੀ ਪੀਸੀਐਸ ਲੈਵਲ ਤੱਕ ਦੀ ਕਰਨੀ ਹੈ, ਤਾਂ ਵੀ ਮੈਂ ਤੁਹਾਨੂੰ ਇਸ ਚੀਜ਼ ਦੀ ਸ਼ਿਓਰਿਟੀ ਦੇ ਸਕਦੀ ਹਾਂ ਤੇ ਤੁਹਾਨੂੰ ਅਸ਼ੋਰ ਕਰ ਸਕਦੀ ਹਾਂ ਕਿ ਤੁਸੀਂ ਅਗਰ ਥਿਅਰੀ ਬੈਚ ਲੈਂਦੇ ਹੋ ਤਾਂ ਤੁਸੀਂ ਪੀਸੀਐਸ ਲੈਵਲ ਤੱਕ ਦੀ ਤਿਆਰੀ ਕਰ ਸਕਦੇ ਹੋ। ਤਾਂ ਮਾਸਟਰ ਕੇਡਰ ਦਾ ਪੇਪਰ ਤਾਂ ਉਸ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਹੀਂ ਆਊਗਾ, ਇਹ ਮੇਰੀ ਜ਼ੁਬਾਨ ਹੈ, ਠੀਕ ਹੈ? ਚਲੋ ਅੱਗੇ ਚੱਲਦੇ ਹਾਂ, ਗੱਲ ਕਰਦੇ ਹਾਂ YouTube classes ਦੀ। ਅਗਰ ਤੁਸੀਂ YouTube ਦੀ ਕਿਸੇ ਵੀ ਕਲਾਸ ਦੀ ਫਰਦਰ ਅਪਡੇਟ ਲੈਣੀ ਹੈ ਤਾਂ ਉਹਦੇ ਲਈ ਤੁਸੀਂ Telegram group ਨੂੰ ਬੱਚਾ ਜ਼ਰੂਰ ਜੁਆਇਨ ਕਰ ਲੈਣਾ। ਜਿਵੇਂ ਕਿ ਮੈਂ ਤੁਹਾਨੂੰ ਆਲਵੇਜ਼ ਕਹਿੰਦੀ ਹਾਂ ਕਿ Telegram group ਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਆ, ਉਹਨੂੰ ਜ਼ਰੂਰ ਜੁਆਇਨ ਕਰ ਲਓ, ਕਿਉਂਕਿ ਉੱਥੇ ਤੁਹਾਨੂੰ ਹਰ ਰੋਜ਼ ਕਲਾਸ ਦਾ ਲਿੰਕ ਵੀ ਸ਼ੇਅਰ ਹੁੰਦਾ ਹੈ ਤੇ ਜੇ ਕੋਈ ਅਪਡੇਟ ਆਂਦੀ ਹੈ ਤਾਂ ਵੀ। ਓਕੇ, ਚਲੋ ਸ਼ੁਰੂ ਕਰਦੇ ਹਾਂ ਫਿਰ ਹੁਣ ਅੱਜ ਦੇ ਪਹਿਲੇ ਪ੍ਰਸ਼ਨ ਤੋਂ। ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਦਾ ਕਿੱਸਾ ਕਦੋਂ ਮੁਕਾਇਆ? ਬਾਰਾਂ ਸੌ ਪੈਂਹਠ ਹਿਜਰੀ, ਅਠਾਰਾਂ ਸੌ ਛੱਬੀ ਈਸਵੀ, ਬਾਰਾਂ ਸੌ ਛਪੰਜਾ ਹਿਜਰੀ ਜਾਂ ਫਿਰ ਅਠਾਰਾਂ ਸੌ ਸਤਾਈ ਈਸਵੀ। ਹਾਂਜੀ, ਪਹਿਲੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ ਤੁਸੀਂ, ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਦਾ ਕਿੱਸਾ ਕਦੋਂ ਮੁਕਾਇਆ? ਹਾਂਜੀ, ਘੱਟ ਲੱਗ ਰਹੀ ਹੈ ਜੀ। ਕੀ ਬਾਕੀਆਂ ਦੇ ਕੋਲ ਵੀ ਆਵਾਜ਼ ਘੱਟ ਆ ਰਹੀ ਹੈ? ਤਾਂ ਫਿਰ ਮੈਂ ਇੱਕ ਵਾਰੀ ਚੈੱਕ ਕਰ ਲੈਂਦੀ ਹਾਂ। ਹਾਂਜੀ, ਤੁਹਾਡਾ ਆਨਸਰ ਆ ਰਿਹਾ ਹੈ ਬਾਰਾਂ ਸੌ ਪੈਂਹਠ ਹਿਜਰੀ ਤੇ ਅਠਾਰਾਂ ਸੌ ਛੱਬੀ ਈਸਵੀ। ਦੇਖਦੇ ਹਾਂ ਫਿਰ ਕਿਹੜਾ ਆਨਸਰ ਸਹੀ ਹੈ। ਜਿਨ੍ਹਾਂ ਨੇ ਆਨਸਰ ਬਾਰਾਂ ਸੌ ਪੈਂਹਠ ਹਿਜਰੀ ਕੀਤਾ ਹੈ, ਯਾਨੀ ਕਿ ਏ ਆਨਸਰ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈਗਾ। ਤੇ ਵੈਸੇ ਵੀ ਬੱਚਾ ਇਹ ਜਿਹੜੀ ਚੀਜ਼ ਹੈ ਨਾ, ਇਹਦੇ ਬਾਰੇ ਜਾਣਕਾਰੀ ਸਾਨੂੰ ਫਜ਼ਲ ਸ਼ਾਹ ਦੇ ਕਿੱਸੇ ਤੋਂ ਹੀ ਮਿਲਦੀ ਹੈ। ਉਹਨੇ ਆਪਣੇ ਕਿੱਸੇ ਦੇ ਵਿੱਚ ਪੰਕਤੀਆਂ ਲਿਖੀਆਂ ਜਿੰਦੇ ਤੋਂ ਪਤਾ ਚੱਲਦਾ ਹੈ ਕਿ ਉਹਨੇ ਇਹ ਵਾਲਾ ਕਿੱਸਾ ਬਾਰਾਂ ਸੌ ਪੈਂਹਠ ਹਿਜਰੀ ਵਿੱਚ ਮੁਕਾਇਆ ਸੀ। ਓਕੇ, ਅੱਗੇ ਦੇਖਦੇ ਹਾਂ ਅੱਜ ਦਾ ਦੂਸਰਾ ਪ੍ਰਸ਼ਨ। ਫਜ਼ਲ ਸ਼ਾਹ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਅਠਾਰਾਂ ਜਾਂ ਉੱਨੀ, ਅਠਾਰਾਂ ਸੌ ਪੱਚੀ ਜਾਂ ਛੱਬੀ, ਅਠਾਰਾਂ ਸੌ ਤੀਹ ਜਾਂ ਇਕੱਤੀ, ਅਠਾਰਾਂ ਸੌ ਪੈਂਤੀ ਜਾਂ ਛੱਤੀ। ਹੁਣ ਇਹਦੇ ਵਿੱਚ ਹਰ ਜਗ੍ਹਾ ਤੇ ਜਾਂ ਦੀ ਆਪਸ਼ਨ ਕਿਉਂ ਹੈ? ਕਿਉਂਕਿ ਫਜ਼ਲ ਸ਼ਾਹ ਦੇ ਜਨਮ ਦੇ ਬਾਰੇ ਸਾਨੂੰ ਦੋ ਸੌ ਪਰਸੈਂਟ ਤਾਂ ਨਹੀਂ ਪਤਾ ਚੱਲਦਾ, ਆਈ ਮੀਨ ਹੰਡਰਡ ਪਰਸੈਂਟ ਜਾਣਕਾਰੀ ਨਹੀਂ ਮਿਲਦੀ, ਬਟ ਜਦੋਂ ਅਸੀਂ ਉਹਦਾ ਕਿੱਸਾ ਪੜ੍ਹਦੇ ਹਾਂ ਤਾਂ ਉਹਦੇ ਵਿੱਚੋਂ ਲਿਖੀਆਂ ਗਈਆਂ ਲਾਈਨਾਂ ਦੇ ਵਿੱਚੋਂ ਸਾਨੂੰ ਇਹ ਪਤਾ ਚੱਲ ਜਾਂਦਾ ਆ ਕਿ ਇਹਦਾ ਜਿਹੜਾ ਜਨਮ ਹੈ ਇਹਨਾਂ ਦੋ ਸਾਲਾਂ ਦੇ ਵਿਚਕਾਰ ਕਿਤੇ ਹੋਇਆ। ਠੀਕ ਹੈ ਜੀ, ਤਾਂ ਤੁਸੀਂ ਦੱਸੋ ਫਿਰ ਫਜ਼ਲ ਸ਼ਾਹ ਦਾ ਜਨਮ ਕਦੋਂ ਹੁੰਦਾ ਹੈ? ਦੂਸਰੇ ਲਈ ਬੀ ਲਗਾ ਰਹੇ ਹੋ, ਬਹੁਤ ਹੀ ਵਧੀਆ। ਅਠਾਰਾਂ ਸੌ ਪੱਚੀ ਜਾਂ ਅਠਾਰਾਂ ਸੌ ਛੱਬੀ ਦੇ ਵਿੱਚ ਫਜ਼ਲ ਸ਼ਾਹ ਦਾ ਜਨਮ ਹੋਇਆ ਸੀ। ਓਕੇ, ਅੱਗੇ ਫਜ਼ਲ ਸ਼ਾਹ ਦੇ ਕਿੱਸੇ ਦੀਆਂ ਸਤਰਾਂ ਦੱਸੋ। ਨਵਾਂ ਕੋਟ ਲਾਹੌਰ ਦੀ ਤਰਫ ਦੱਖਣ, ਪੈਂਡਾ ਨੀਮ ਫਰਸੰਗ ਦਾ ਜਾਨ ਬੇਲੀ। ਅਗਲੀ, ਮੈਂ ਵੀ ਇਸ਼ਕ ਦੇ ਵਿੱਚ ਗੁਦਾਜ ਹੋਇਆ, ਐ ਪਰ ਦੱਸਣ ਦੀ ਨਹੀਂ ਜਾ ਮੀਆਂ। ਅਗਲਾ, ਸ਼ਹਿਰ ਸ਼ਹਿਰ ਸ਼ੋਰਾ ਮੇਰਾ ਸ਼ੀਰ ਸੇਤੀ, ਮੁਲਕ ਮੁਲਕ ਮਲਕੁਲ ਸ਼ੁਅਰਾ ਬੇਲੀ। ਜਾਂ ਇਹ ਸਾਰੀਆਂ ਹੀ ਪੰਕਤੀਆਂ ਫਜ਼ਲ ਸ਼ਾਹ ਦੇ ਕਿੱਸੇ ਦੇ ਵਿੱਚੋਂ ਲਈਆਂ ਗਈਆਂ ਹਨ। ਹਾਂਜੀ, ਪ੍ਰਸ਼ਨ ਨੰਬਰ ਤੀਸਰੇ ਦੇ ਲਈ ਉੱਤਰ ਕਰਨਾ ਹੈ। ਫਜ਼ਲ ਸ਼ਾਹ ਦੇ ਕਿੱਸੇ ਦੀਆਂ ਸਤਰਾਂ ਦੱਸੋ ਕਿਹੜੀਆਂ ਨੇ? ਕੁਐਸਚਨ ਦਾ ਨੰਬਰ ਪਾ ਕੇ ਆਨਸਰ ਕਰਨਾ। ਤੀਸਰੇ ਲਈ ਡੀ ਆਨਸਰ ਲਗਾ ਰਹੇ ਹੋ, ਵੈਰੀ ਗੁੱਡ। ਇਸ ਦਾ ਉੱਤਰ ਹੋਏਗਾ ਸਾਰੀਆਂ ਦੀਆਂ ਸਾਰੀਆਂ। ਹੁਣ ਇੱਥੋਂ ਤੁਹਾਨੂੰ ਪਤਾ ਚੱਲ ਰਿਹਾ ਹੋਏਗਾ ਕਿ ਉਹ ਆਪ ਦੱਸ ਰਿਹਾ ਹੈ ਕਿ ਲਾਹੌਰ ਦੇ ਨਵਾਂ ਕੋਟ ਦੇ ਵਿੱਚ ਉਹਦਾ ਜਨਮ ਹੋਇਆ। ਫਿਰ ਉਹਨੇ ਆਪ ਵੀ ਇਸ਼ਕ ਕੀਤਾ ਸੀਗਾ, ਰਾਈਟ, ਜਿਹੜਾ ਕਿ ਉਹ ਕਹਿੰਦਾ ਹੈ ਕਿ ਸਫਲ ਹੋਣਾ ਬਹੁਤ ਔਖਾ ਆ, ਤੇ ਉਸੇ ਚੀਜ਼ ਨੂੰ ਹੀ ਫਿਰ ਇਹਨੇ ਆਪਦੇ ਕਿੱਸਿਆਂ ਦੇ ਵਿੱਚ ਬਿਆਨ ਕੀਤਾ, ਉਸੇ ਦਰਦ ਨੂੰ ਬਾਕੀ ਸ਼ਾਇਰਾਂ ਦੀ ਤਰ੍ਹਾਂ। ਫਿਰ ਇਹਦੇ ਵਿੱਚ ਉਹ ਕਹਿੰਦਾ ਹੈ ਮਲਕੁਲ ਸ਼ੁਅਰਾ, ਮਤਲਬ ਉਹ ਨਾ ਆਪਦੇ ਆਪ ਨੂੰ ਸ਼ੇਰੋ ਸ਼ਾਇਰੀ ਦਾ ਸਰਤਾਜ ਮੰਨਦਾ ਹੈ, ਠੀਕ ਹੈ, ਖੁਦ ਨੂੰ। ਤਾਂ ਇਹ ਤਿੰਨੋਂ ਦੀਆਂ ਤਿੰਨੋਂ ਜਿਹੜੀਆਂ ਲਾਈਨਾਂ ਨੇ ਇਹ ਫਜ਼ਲ ਸ਼ਾਹ ਦੇ ਕਿੱਸੇ ਦੇ ਵਿੱਚੋਂ ਦੀ ਲਈਆਂ ਗਈਆਂ। ਓਕੇ, ਅਗਰ ਤੁਹਾਡੇ ਕੋਲੋਂ ਮੰਨ ਲਓ ਐਗਜ਼ੈਕਟ ਪੁੱਛ ਲਿਆ ਜਾਂਦਾ ਆ ਕਿ ਬਈ ਫਜ਼ਲ ਸ਼ਾਹ ਆਪਣੇ ਆਪ ਨੂੰ ਕੀ ਕਹਿੰਦਾ ਹੈ, ਠੀਕ ਹੈ, ਤਾਂ ਫਿਰ ਉੱਥੇ ਤੁਹਾਨੂੰ ਇਹ ਵਾਲੀਆਂ ਲਾਈਨਾਂ ਜਿਹੜੀਆਂ ਨੇ ਇਹ ਯਾਦ ਆਉਣੀਆਂ ਚਾਹੀਦੀਆਂ। ਮਲਕੁਲ ਸ਼ੁਅਰਾ ਦਾ ਮਤਲਬ ਹੁੰਦਾ ਹੈ ਕਵੀਆਂ ਦਾ ਸਿਰਤਾਜ, ਠੀਕ ਹੈ, ਤਾਂ ਇਹ ਤੁਹਾਡੇ ਕੋਲੋਂ ਡਾਇਰੈਕਟ ਵੀ ਪੁੱਛਿਆ ਜਾ ਸਕਦਾ ਨਾ, ਠੀਕ ਹੈ, ਤਾਂ ਇਹ ਯਾਦ ਰੱਖ ਲੈਣਾ। ਇਹ ਵਾਲੇ ਜਿਹੜੇ ਵਰਡ ਹੈ ਨਾ ਮਲਕੁਲ ਸ਼ੁਅਰਾ, ਇਹਦਾ ਮਤਲਬ ਇਹ ਕਹਿੰਦਾ ਹੈ ਕਿ ਮੈਂ ਕਵੀਆਂ ਦਾ ਸਰਤਾਜ ਹਾਂ, ਫੈਜ਼ਲ ਸ਼ਾਹ, ਫਜ਼ਲ ਸ਼ਾਹ। ਅੱਗੇ ਫਜ਼ਲ ਸ਼ਾਹ ਦਾ ਪਹਿਲਾ ਕਿੱਸਾ ਕਿਹੜਾ ਹੈ? ਸੋਹਣੀ ਮਹੀਵਾਲ, ਹੀਰ ਰਾਂਝਾ, ਲੈਲਾ ਮਜਨੂ, ਮਿਰਜ਼ਾ ਸਾਹਿਬਾ। ਚੌਥੇ ਪ੍ਰਸ਼ਨ ਦੇ ਲਈ ਕੀ ਉੱਤਰ ਹੋਏਗਾ? ਸ਼ਾਬਾਸ਼। ਹਾਂ, ਆਪਣੇ ਆਪ ਨੂੰ ਮੰਨਦਾ ਹੈ ਕਿ ਮੈਂ ਸਾਰੇ ਕਿੱਸਾਕਾਰਾਂ ਦਾ ਸਰਤਾਜ ਹਾਂ। ਓਕੇ, ਚਲੋ ਚੌਥੇ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ? ਫੈਜ਼ਲ ਸ਼ਾਹ ਦਾ ਪਹਿਲਾ ਕਿੱਸਾ ਕਿਹੜਾ ਹੈ? ਅਰੇ ਫਜ਼ਲ ਸ਼ਾਹ ਦਾ, ਸੌਰੀ।
ਐਵੇਂ ਹੀ ਆ ਫਿਰ ਜੀ ਚਮਕੌਰ ਜੀ, ਆਪਣੀ ਆਪਣੀ ਸੋਚ ਆ ਜਾਂਦੀ ਹੈ, ਨਹੀਂ ਬੰਦੇ 'ਚ ਕੌਨਫੀਡੈਂਸ ਹੈ। ਚਲੋ, ਚੌਥੇ ਦੇ ਲਈ ਏ, ਵੈਰੀ ਵੈਰੀ ਗੁੱਡ। ਇਸ ਦਾ ਉੱਤਰ ਹੋਏਗਾ ਸੋਹਣੀ ਮਹੀਵਾਲ ਫਜ਼ਲ ਸ਼ਾਹ ਦਾ ਪਹਿਲਾ ਕਿੱਸਾ ਹੈ, ਠੀਕ ਹੈ, ਜਿਸ ਦੇ ਬਾਰੇ ਆਪਾਂ ਜਸਟ ਹੁਣੇ ਗੱਲ ਕੀਤੀ ਹੈ। ਇਹ ਲਾਈਨਾਂ ਵੀ ਐਕਚੁਅਲੀ ਸੋਹਣੀ ਮਹੀਵਾਲ ਦੀਆਂ ਹੀ ਸੀ। ਅੱਗੇ, ਕਿਸ ਨੇ ਕਿਹਾ ਕਿ ਫਜ਼ਲ ਸ਼ਾਹ ਪ੍ਰੇਮ ਦਾ ਕੁੱਠਾ ਜਾਪਦਾ ਹੈ ਕਿਸੇ ਜਨਾਨੀ ਦੇ ਇਸ਼ਕ ਦਾ ਮਾਰਿਆ? ਜੀਤ ਸਿੰਘ ਸੀਤਲ, ਬਾਵਾ ਬਲਵੰਤ, ਬਲਵੰਤ ਗਾਰਗੀ, ਮੋਹਨ ਸਿੰਘ। ਐਗਜ਼ੈਕਟਲੀ, ਕਹਿੰਦੇ ਨਾ ਮੈਂ ਆਪਣੀ ਫੇਵਰੇਟ ਹੂੰ, ਉਹ ਵਾਲਾ ਕੰਮ ਸੀਗਾ, ਹੈ ਨਾ? ਯੈਸ ਨਾਰੂਟੋ ਜੀ, ਐਬਸੋਲੂਟਲੀ ਰਾਈਟ। ਚਲੋ, ਪੰਜਵੇਂ ਦੇ ਲਈ ਆਨਸਰ ਕਰੋ ਜੀ। ਫਜ਼ਲ ਸ਼ਾਹ ਪ੍ਰੇਮ ਦਾ ਕੁੱਠਾ ਜਾਪਦਾ ਹੈ ਕਿਸੇ ਜਨਾਨੀ ਦੇ ਇਸ਼ਕ ਦਾ ਮਾਰਿਆ, ਇਹ ਕਿਹਨੇ ਕਿਹਾ ਸੀ ਜੀ? ਪੰਜਵੇਂ ਲਈ ਤੁਸੀਂ ਡੀ ਆਨਸਰ ਲਗਾ ਰਹੇ ਹੋ। ਚੰਗਾ ਹੋਇਆ ਮੈਂ ਮੋਹਨ ਸਿੰਘ ਆਪਸ਼ਨ ਚ ਪਾਇਆ। ਪਹਿਲਾਂ ਮੈਂ ਤੇ ਸੋਹਣ ਸਿੰਘ ਲਿਖਿਆ, ਫਿਰ ਮੈਂ ਕਿਹਾ ਨਹੀਂ, ਇਹ ਤਾਂ ਨਾ ਇਦਾਂ ਲੱਗਦਾ ਕਿ ਜ਼ਿਆਦਾ ਜਣੇ ਆਨਸਰ ਮੋਹਨ ਸਿੰਘ ਤੇ ਲਗਾਉਣਗੇ, ਬਟ ਇਸ ਦਾ ਆਨਸਰ ਉਹ ਹੈ ਜਿਹੜਾ ਕਿਸੇ ਨੇ ਵੀ ਨਹੀਂ ਕੀਤਾ। ਇਹ ਬੋਲਿਆ ਸੀਗਾ ਬਾਵਾ ਬਲਵੰਤ ਨੇ, ਠੀਕ ਹੈ। ਹੂੰ ਇਹ ਬਾਵਾ ਬਲਵੰਤ ਨੇ ਬੋਲਿਆ, ਬਾਵਾ ਬੁੱਧ ਨੇ ਬੋਲਿਆ? ਇੱਕ ਸੈਕਿੰਡ ਲਈ ਰੁਕੋ। ਸੌਰੀ ਸੌਰੀ, ਹਾਂ ਮੈਨੂੰ ਪਤਾ ਸੀਗਾ ਐਕਚੁਅਲੀ, ਸੌਰੀ, ਇਹ ਨਾ ਬਾਵਾ ਬਲਵੰਤ ਨਹੀਂ ਹੈ, ਬਾਵਾ ਬੁੱਧ ਹੈ। ਇਹ ਲਿਖਦੇ ਲਿਖਦੇ ਬਸ ਉਹ ਬਲਵੰਤ ਪੈ ਗਿਆ। ਤਾਂ ਪਲੀਜ਼ ਇਹ ਤੁਸੀਂ ਯਾਦ ਰੱਖ ਲਿਓ ਕਿ ਡੀ ਤਾਂ ਪੱਕਾ ਨਹੀਂ ਹੈਗਾ, ਪਰ ਇਹਨਾਂ ਦੇ ਵਿੱਚ ਆਪਸ਼ਨ ਪਾਈ ਹੋਈ ਨਹੀਂ ਹੋਈ, ਠੀਕ ਹੈ। ਤਾਂ ਆਪਸ਼ਨ ਕਿਹੜੀ ਹੈਗੀ ਹੈ? ਇਹ ਹੈ ਬਾਵਾ ਬਲਵੰਤ, ਨੋਟ ਸੌਰੀ ਬਾਵਾ ਬੁੱਧ, ਬਾਵਾ ਬਲਵੰਤ ਨਹੀਂ। ਓਕੇ, ਹਾਂ ਨਹੀਂ, ਬਟ ਫਿਰ ਵੀ ਤੁਹਾਡਾ ਗਲਤ ਹੀ ਹੁੰਦਾ ਕਿਉਂਕਿ ਮੇਰੇ ਕੋਲ ਆਪਸ਼ਨ ਹੀ ਗਲਤ ਹੈ, ਟਾਈਪੋ ਮਿਸਟੇਕ ਹੈ। ਪਲੀਜ਼ ਇਹਨੂੰ ਯਾਦ ਰੱਖਣਾ, ਬਾਵਾ ਬੁੱਧ। ਓਕੇ, ਮੈਂ ਤਾਂ ਹੀ ਚਾਰ ਪੰਜ ਵਾਰ ਰਿਪੀਟ ਕਰ ਦਿੱਤਾ ਕਿ ਕੋਈ ਬੱਚਾ ਅਗਰ ਮੰਨ ਲਓ ਕੁਐਸਚਨ ਨੂੰ ਲਾਈਕ ਫਾਸਟ ਫਾਰਵਰਡ ਦੇ ਵਿੱਚ ਵੀ ਦੇਖਦਾ ਤੇ ਉਹਨੂੰ ਪਤਾ ਹੋਏ, ਠੀਕ ਹੈ। ਚਲੋ ਅਗਲਾ ਦੇਖੋ, ਛੇਵਾਂ ਪ੍ਰਸ਼ਨ, ਫਜ਼ਲ ਸ਼ਾਹ ਦੀ ਮਜ਼ਾਰ ਕਿੱਥੇ ਹੈ? ਫਰੀਦਕੋਟ, ਮੁਲਤਾਨ, ਜਲੰਧਰ, ਲਾਹੌਰ। ਹਾਂ, ਹੁਣ ਮੈਨੂੰ ਪਤਾ ਤੁਸੀਂ ਇਹੀ ਕਹਿਣਾ ਸੀ, ਜੇ ਬਾਬਾ ਬੁੱਧ ਪਾ ਦਿੰਦੇ ਤਾਂ ਅਸੀਂ ਬੀ ਹੀ ਕਰਨਾ ਸੀ। ਵੈਸੇ ਇਹੋ ਜਿਹੀਆਂ ਚੀਜ਼ਾਂ ਨਾ ਜਾਂ ਤਾਂ ਮੋਹਨ ਸਿੰਘ ਦੀਵਾਨਾ ਕਰਦਾ ਤੇ ਜਾਂ ਬਾਬਾ ਬੁੱਧ ਕਰਦਾ, ਤੇ ਤੁਹਾਡੇ ਲਈ ਪ੍ਰਸ਼ਨ ਇਹਨਾਂ ਦੋਨਾਂ ਨੇ ਬਣਾਏ ਹੋਏ ਨੇ, ਤਾਂ ਇਸ ਲਈ ਆਹ ਵਾਲੇ ਕੁਐਸਚਨ ਦੇ ਗ੍ਰੇਸ ਮਾਰਕ ਮਿਲ ਗਏ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਚਲੋ ਛੇਵੇਂ ਦੇ ਲਈ ਕੀ ਉੱਤਰ ਹੋਏਗਾ? ਕੁਐਸਚਨ ਦਾ ਨੰਬਰ ਪਾਉਂਦੇ ਜਾਓ ਬੱਚਾ। ਔਰ ਅਗਰ ਸੈਸ਼ਨ ਤੁਹਾਨੂੰ ਕਿਸੇ ਨੂੰ ਵੀ ਚੰਗਾ ਲੱਗ ਰਿਹਾ ਹੈ, do like and subscribe the channel. Okay, very good. ਚਲੋ ਇਹ ਬਹੁਤ ਵਧੀਆ ਹੋ ਗਿਆ, ਛੇਵੇਂ ਦਾ ਸਾਰਿਆਂ ਦਾ ਠੀਕ ਆ ਰਿਹਾ ਹੈ। ਇਸ ਦੀ ਮਜ਼ਾਰ ਕਿੱਥੇ ਹੈ? ਲਾਹੌਰ ਦੇ ਵਿੱਚ ਹੈ, ਠੀਕ ਹੈ। ਅੱਗੇ ਸੱਤਵਾਂ, ਫਜ਼ਲ ਸ਼ਾਹ ਨੇ ਹੇਠਾਂ ਵਿੱਚੋਂ ਕਿਸ ਵਿਧਾ ਦੀ ਰਚਨਾ ਕੀਤੀ? ਮਤਲਬ ਆਪਦੇ ਕਿੱਸੇ ਤੋਂ ਅਲੱਗਾ ਹੋਰ ਕਿਹੜੀ ਰਚਨਾ ਕੀਤੀ ਹੈ? ਅਲਾਉਣੀਆਂ, ਸਿਹਰਫੀਆਂ, ਕਬਿੱਤ, ਸ਼ਲੋਕ। ਵੈਸੇ ਆਪਸ਼ਨ ਇੰਨੀਆਂ ਕੁ ਈਜ਼ੀ ਨੇ, ਇੰਨੀਆਂ ਕੁ ਕੈਜੂਅਲ ਕਿ ਮੈਨੂੰ ਪੱਕਾ ਪਤਾ ਹੈ ਤੁਸੀਂ ਇਹਦਾ ਆਨਸਰ ਨਹੀਂ ਵੀ ਪੜਿਆ ਨਾ ਤਾਂ ਵੀ ਸਹੀ ਕਰੋਗੇ। ਦੱਸੋ ਜ਼ਰਾ, ਸੱਤਵੇਂ ਕੁਐਸਚਨ ਦੇ ਲਈ ਕੀ ਉੱਤਰ ਹੋਏਗਾ? ਫਜ਼ਲ ਸ਼ਾਹ ਨੇ ਹੇਠਾਂ ਵਿੱਚੋਂ ਕਿਸ ਵਿਧਾ ਦੇ ਵਿੱਚ ਰਚਨਾ ਕੀਤੀ? ਚਲੋ ਸ਼ਾਬਾਸ਼। ਸੱਤਵੇਂ ਦੇ ਲਈ ਮੈਨੂੰ ਪਤਾ ਸੀ ਸਭ ਦਾ ਠੀਕ ਹੋ ਜਾਣਾ, ਬਿਲਕੁਲ ਠੀਕ ਹੈ। ਇਹ ਹੈ ਸਿਹਰਫੀਆਂ। ਕਦੀ ਕਦੀ ਦੇਖੋ ਮੈਂ ਬਹੁਤ ਜ਼ਿਆਦਾ ਹੀ ਸੋਚ ਸਮਝ ਕੇ ਆਪਸ਼ਨਸ ਪਾਉਂਦੀ ਹਾਂ, ਕਦੀ ਕਦੀ ਇੰਨੀਆਂ ਹੀ ਕੈਜੂਅਲ ਹੋ ਜਾਂਦੀਆਂ ਕਿ ਨਹੀਂ ਵੀ ਪੜਿਆ ਤਾਂ ਵੀ ਆਨਸਰ ਸਹੀ ਹੋ ਹੀ ਜਾਣਾ। ਚਲੋ ਅੱਗੇ ਅੱਠਵਾਂ ਦੇਖੋ। ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਦਾ ਜਦੋਂ ਕਿੱਸਾ ਲਿਖਿਆ ਤਾਂ ਉਹਦੀ ਸਟਾਰਟਿੰਗ ਦੇ ਵਿੱਚ ਉਹਨੇ ਕੀ ਲਿਖਿਆ? ਸੋਹਣੀ ਦੀ ਤਾਰੀਫ ਜਾਂ ਫਿਰ ਮਹੀਵਾਲ ਦੀ ਤਾਰੀਫ, ਮੰਗਲਾਚਰਨ, ਇਲਾਕੇ ਦੀ ਸੁੰਦਰਤਾ। ਹਾਂਜੀ, ਦੱਸੋ ਜ਼ਰਾ। ਯੈਸ, ਜ਼ਿਆਦਾਤਰ। ਬਿਲਕੁਲ ਸੁਖਦੀਪ ਜੀ, ਸਹੀ ਕਿਹਾ। ਅੱਠਵੇਂ ਦੇ ਲਈ ਉੱਤਰ ਕਰੋ ਫਿਰ, ਕਿਹੜਾ ਹੋਏਗਾ? ਸੋਹਣੀ ਮਹੀਵਾਲ ਕਿੱਸੇ ਦੀ ਸ਼ੁਰੂਆਤ ਇਹਨੇ ਕਿੱਥੋਂ ਕੀਤੀ ਹੈ ਜੀ? ਅੱਠਵੇਂ ਦੇ ਲਈ ਤੁਹਾਡਾ ਆਨਸਰ ਬੀ ਐਂਡ ਡੀ ਦੋ ਆ ਰਹੇ ਨੇ। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਨਾ ਮੰਗਲਾਚਰਨ, ਉਹਨਾਂ ਦਾ ਉੱਤਰ ਬਿਲਕੁਲ ਠੀਕ ਹੈਗਾ। ਇਹ ਕਹਿੰਦਾ ਅਵਲ ਹਮਦ ਸਨਾਏ ਖੁਦਾਏ ਤਾਈਂ, ਜਿਸ ਇਸ਼ਕ ਥੀ ਕੁੱਲ ਜਹਾਨ ਕੀਤਾ, ਨਬੀ ਪਾਕ ਰਸੂਲ ਮਾਸ਼ੂਕ ਕਰਕੇ ਮਖਲੂਕ ਕੋਲੋਂ ਆਲੀ ਸ਼ਾਨ ਕੀਤਾ। ਠੀਕ ਹੈ, ਤਾਂ ਐਦਾਂ ਇਹਦੇ ਵਿੱਚ ਫਜ਼ਲ ਸ਼ਾਹ ਮੰਗਲਾਚਰਨ ਯਾਨੀ ਕਿ ਪਰਮਾਤਮਾ ਦੀ ਉਸਤਤ ਦੇ ਨਾਲ ਸ਼ੁਰੂਆਤ ਕਰਦਾ ਹੈ ਸੋਹਣੀ ਮਹੀਵਾਲ ਦੇ ਕਿੱਸੇ ਦੀ। ਨੌਵਾਂ ਪ੍ਰਸ਼ਨ ਦੇਖੋ, ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਹੈ ਜਿਹੜੀ ਫਜ਼ਲ ਸ਼ਾਹ ਨੇ ਰਚੀ ਹੈ? ਹੀਰ ਰਾਂਝਾ, ਲੈਲਾ ਮਜਨੂ, ਯੂਸਫ ਜ਼ੁਲੈਖਾ, ਸੱਸੀ ਪੁੰਨੂ ਅਤੇ ਸਾਰੇ। ਹੁਣ ਭਾਈ ਇਹਦਾ ਆਨਸਰ ਕਰਨ ਲੱਗਿਆ ਚੰਗੀ ਤਰ੍ਹਾਂ ਸੋਚਿਓ, ਫੇਰ ਆਨਸਰ ਕਰਿਓ ਨੌਵੇਂ ਦਾ, ਠੀਕ ਹੈ? ਚਲੋ ਉੱਤਰ ਕਰੋ। ਨੌਵੇਂ ਕੁਐਸਚਨ ਦੇ ਲਈ ਕੀ ਆਨਸਰ ਆਏਗਾ? ਓਕੇ, ਡੀ ਆਨਸਰ ਲਗਾ ਰਹੇ ਹੋ। ਮੇਰੀ ਟ੍ਰਿਕ ਕੰਮ ਨਹੀਂ ਕੀਤੀ ਨਾ, ਮੈਨੂੰ ਲੱਗਿਆ ਸੀ ਜਿਵੇਂ ਕਹੂੰਗੀ ਨਾ ਚੰਗੀ ਤਰ੍ਹਾਂ ਸੋਚੋ ਤਾਂ ਤੁਸੀਂ ਸਾਰੇ ਵਾਲਾ ਨਹੀਂ ਲਗਾਓਗੇ। ਬਿਲਕੁਲ ਠੀਕ ਹੈ। ਫਜ਼ਲ ਸ਼ਾਹ ਨੇ ਇਹਨਾਂ ਸਾਰੇ ਹੀ ਕਿੱਸਿਆਂ ਦੀ ਰਚਨਾ ਕੀਤੀ ਹੈ। ਸੋਹਣੀ ਮਹੀਵਾਲ ਪਹਿਲਾਂ, ਪਰ ਇਹ ਸਾਰੇ ਕਿੱਸੇ ਵੀ ਫਜ਼ਲ ਸ਼ਾਹ ਦੇ ਲਿਖੇ ਹੋਏ ਨੇ, ਠੀਕ ਹੈ। ਅੱਗੇ ਇਹ ਬਈ ਫਜ਼ਲ ਸ਼ਾਹ ਦੀਆਂ ਲਾਈਨਾਂ ਮੈਂ ਲਿਖੀਆਂ ਨੇ, ਵਿੱਚ ਨਾ ਇੱਕ ਖਾਲੀ ਥਾਂ ਛੱਡੀ ਹੈ, ਤੁਸੀਂ ਦੱਸਣਾ ਵੀ ਇਹ ਉਹਨੇ ਕਿਹਦੇ ਬਾਰੇ ਲਿਖਿਆ ਹੈ। ਆਖਣ ਡੈਸ਼ ਵਾਲਾ ਕਰੋ ਕੁੱਲ ਬਿਆਨ ਅਯਾਨ ਮੀਆਂ, ਫਜ਼ਲ ਸ਼ਾਹ ਕਿੱਸਾ ਅਲਫੋ ਯਹ ਤੀਕਰ ਕਰੋ ਸ਼ੇਅਰ ਪੰਜਾਬ ਜ਼ੁਬਾਨ ਮੀਆਂ।
ਇਹ ਫਜ਼ਲ ਸ਼ਾਹ ਦੇ ਕਿੱਸੇ ਦੇ ਵਿੱਚ ਲਿਖੀਆਂ ਲਾਈਨ ਹੈ, ਠੀਕ ਹੈ? ਤਾਂ ਇਹਦੇ ਵਿੱਚ ਕਿਹੜੇ ਕਿੱਸੇ ਦੇ ਬਾਰੇ ਇਹ ਲਿਖ ਰਿਹਾ ਹੈ? ਸੋਹਣੀ ਮਹੀਵਾਲ, ਸੱਸੀ ਪੁੰਨੂ, ਹੀਰ ਰਾਂਝਾ, ਲੈਲਾ ਮਜਨੂ। ਦੱਸੋ ਜ਼ਰਾ। ਹਾਂਜੀ ਮਨਵੀਰ ਜੀ, ਇਹ ਸਾਰੀਆਂ ਇਹਨਾਂ ਦੀਆਂ ਰਚਨਾਵਾਂ ਨੇ। ਓਕੇ, ਇਹ ਆਨਸਰ ਆਣਾ ਸਟਾਰਟ ਹੋ ਗਿਆ, ਮਤਲਬ ਕਿ ਤੁਸੀਂ ਕਹਿ ਰਹੇ ਹੋ ਇਹਦੇ ਵਿੱਚ ਸੋਹਣੀ ਮਹੀਵਾਲ ਆਣਾ ਚਾਹੀਦਾ ਹੈ, ਰਾਈਟ? ਬਿਲਕੁਲ ਠੀਕ ਕਿਹਾ, ਇਹ ਆਏਗਾ ਸੋਹਣੀ ਮਹੀਵਾਲ। ਦੇਖੋ, ਇਹਦੇ ਵਿੱਚ ਇਹ ਕੀ ਕਹਿੰਦਾ ਹੈ? ਕਹਿੰਦਾ ਕਿ ਮੇਰੇ ਜਿਹੜੇ ਦੋਸਤ ਸੀ ਨਾ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਬਈ ਤੂੰ ਨਾ ਬਿਆਨ ਕਰ ਇਹ ਵਾਲਾ ਕਿੱਸਾ, ਠੀਕ ਹੈ? ਤੇ ਮੈਂ ਆਪਦੇ ਦੋਸਤਾਂ ਦੇ ਕਹਿਣ ਤੇ ਕੀ ਕੀਤਾ ਸੀਗਾ? ਆਪਣੀ ਜ਼ੁਬਾਨ ਦੇ ਵਿੱਚ ਸੋਹਣੀ ਮਹੀਵਾਲ ਕਿੱਸੇ ਦੀ ਜਿਹੜੀ ਆ ਰਚਨਾ ਕੀਤੀ ਸੀ, ਠੀਕ ਹੈ? ਤਾਂ ਇਹ ਲਾਈਨਾਂ ਵੀ ਯਾਦ ਰੱਖ ਲਿਓ, ਨਾਲ ਦੀ ਨਾਲ ਇਹ ਵੀ ਯਾਦ ਰੱਖ ਲਿਓ ਕਿ ਇਹਨਾਂ ਨੇ ਯਾਰਾਂ ਦੀ ਸਿਫਾਰਿਸ਼ ਦੇ ਉੱਪਰ ਇਸ ਕਿੱਸੇ ਦੀ ਰਚਨਾ ਕੀਤੀ ਸੀ। ਓਕੇ, ਗਿਆਰ੍ਹਵਾਂ ਪ੍ਰਸ਼ਨ ਦੇਖੋ, ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਕਿੱਸੇ ਵਿੱਚ ਹੋਰ ਕਿਸ ਪ੍ਰੇਮੀ ਦਾ ਜ਼ਿਕਰ ਕੀਤਾ ਹੈ? ਯੂਸਫ ਤੇ ਮਿਰਜ਼ਾ, ਲੈਲਾ ਤੇ ਮਨਸੂਰ, ਰਾਂਝਾ ਅਤੇ ਪੁੰਨੂ ਅਤੇ ਸਾਰੇ। ਆਨਸਰ ਕਰੋ ਗਿਆਰ੍ਹਵੇਂ ਪ੍ਰਸ਼ਨ ਦੇ ਲਈ। ਹਾਂ, ਉਹ ਵਾਰਸ ਵੀ ਸੀ ਨਾ, ਉਹਦੇ ਵੀ ਦੋਸਤ ਸੀਗੇ ਦੋ। ਇਹ ਮੈਨੂੰ ਤਾਂ ਲੱਗਦਾ ਦੋਸਤਾਂ ਦਾ ਨਾਮ ਹੀ ਲੈਂਦੇ ਨੇ, ਅਸਲ 'ਚ ਤਾਂ ਪੜ੍ਹਾਸ ਆਪਦੀ ਕੱਢਣੀ ਹੁੰਦੀ ਹੈ, ਹਨਾ? ਕਿਉਂਕਿ ਤੁਸੀਂ ਦੇਖਿਆ ਹੋਏਗਾ, ਜ਼ਿਆਦਾਤਰ ਕਿੱਸਾਕਾਰਾਂ ਨੇ ਜਦੋਂ ਕਿੱਸੇ ਲਿਖੇ ਹੈ ਤਾਂ ਉਹ ਆਪ ਪਿਆਰ ਦੇ ਵਿੱਚ ਪਏ ਸੀ ਤੇ ਉਹ ਕਦੀ ਕਾਮਯਾਬ ਨਹੀਂ ਹੋਏ, ਉਸੇ ਦਰਦ ਨੂੰ ਹੀ ਉਹਨਾਂ ਨੇ ਬਿਆਨ ਕੀਤਾ। ਤਾਂ ਹੀ ਕਿੱਸਿਆਂ ਵਿੱਚ ਤੁਹਾਨੂੰ ਨਾ ਕਰੁਣਾ ਰਸ ਬੜਾ ਦਿਖਾਈ ਦਊਗਾ। ਬਾਕੀ ਚਲੋ ਸ਼ਿੰਗਾਰ ਰਸ ਵਗੈਰਾ ਤਾਂ ਚਲੋ ਆਉਣੇ ਹੀ ਆ, ਕਰੁਣਾ ਰਸ ਤਾਂ ਹੀ ਹੁੰਦਾ ਕਿਉਂਕਿ ਉਹ ਆਪਦਾ ਦਰਦ ਵੀ ਨਾਲ ਹੀ ਬਿਆਨ ਕਰ ਦਿੰਦੇ ਨੇ। ਡੀ ਬਿਲਕੁਲ ਠੀਕ ਹੈ, ਇਹਨਾਂ ਨੇ ਆਪਦੇ ਕਿੱਸੇ ਦੇ ਵਿੱਚ ਹੋਰ ਵੀ ਸਾਰੇ ਹੀ ਪ੍ਰੇਮੀਆਂ ਦੇ ਬਾਰੇ ਵਿੱਚ ਗੱਲ ਕੀਤੀ ਸੀ, ਠੀਕ ਹੈ? ਇੱਥੇ ਫਰਹਾਦ ਆਊਗਾ, ਫਰ ਹੀ ਲਿਖਿਆ ਰਹਿ ਗਿਆ ਕੱਲਾ। ਓਕੇ, ਚਲੋ ਅੱਗੇ ਦੇਖੋ ਬਾਰ੍ਹਵਾਂ ਪ੍ਰਸ਼ਨ, ਫਜ਼ਲ ਸ਼ਾਹ ਨੇ ਆਪਣੀਆਂ ਰਚਨਾਵਾਂ ਵਿੱਚ ਕਿਸ ਛੰਦ ਦੀ ਜ਼ਿਆਦਾ ਵਰਤੋਂ ਕੀਤੀ ਹੈ? ਦੋਹਰਾ, ਕੋਰੜਾ, ਬੈਂਤ, ਦਵਈਆ। Exactly Manjeet ji, this is the point. ਉਹ ਕਹਿੰਦੇ ਸੀਗੇ ਕਿ ਉਹ ਦੋਸਤ ਸਭ ਤੋਂ ਪਹਿਲਾਂ, ਠੀਕ ਹੈ, ਹੋਰ ਸਭ ਬਾਅਦ ਵਿੱਚ। ਤਾਂ ਫਰੈਂਡਸ ਉਹਨਾਂ ਲਈ ਜ਼ਿਆਦਾ ਮੈਟਰ ਕਰਦੇ ਸੀ, ਨਹੀਂ? ਤੇ ਉਦੋਂ ਵੈਸੇ ਵੀ ਤੁਹਾਨੂੰ ਪਤਾ ਹੈ ਵੀ ਸੋਸ਼ਲ ਮੀਡੀਆ, ਟੀਵੀ, ਮੋਬਾਈਲ, ਇਹ ਸਭ ਕੁਝ ਤਾਂ ਹੁੰਦਾ ਨਹੀਂ ਸੀ। ਤਾਂ ਦੋਸਤ ਵੀ ਜਦੋਂ ਬੋਰ ਹੁੰਦੇ ਸੀ ਤਾਂ ਉਹ ਵੀ ਚਲੇ ਜਾਂਦੇ ਸੀ ਰਾਈਟਰ ਕੋਲ ਕਿ ਚੱਲ ਯਾਰ ਕਿੱਸਾ ਹੀ ਸੁਣਾ ਦੇ, ਹੈ ਨਾ? ਚਲੋ ਬਾਰ੍ਹਵੇਂ ਦੇ ਲਈ ਕੀ ਆਨਸਰ ਲਗਾ ਰਹੇ ਹੋ? B and C.
ਚਲੋ ਦੇਖੀਏ, ਜਿਨ੍ਹਾਂ ਨੇ ਉੱਤਰ ਸੀ ਕੀਤਾ ਨਾ, ਬੈਂਤ ਛੰਦ, ਇਹਨਾਂ ਨੇ ਜ਼ਿਆਦਾ ਆਪਣੀਆਂ ਰਚਨਾਵਾਂ ਵਿੱਚ ਇਸੇ ਦੀ ਵਰਤੋਂ ਕੀਤੀ ਹੈ। ਅੱਗੇ ਤੇਰਵਾਂ ਪ੍ਰਸ਼ਨ, ਫਜ਼ਲ ਸ਼ਾਹ ਨੇ ਇਸ਼ਕ ਨੂੰ ਕੀ ਨਾਮ ਦਿੱਤਾ ਹੈ? ਅੱਗ ਦਾ ਦਰਿਆ, ਬਿਰਹਾ, ਕਲਾਮ, ਇਬਾਦਤ। ਫਜ਼ਲ ਸ਼ਾਹ ਨੇ ਇਸ਼ਕ ਨੂੰ ਕੀ ਨਾਮ ਦਿੱਤਾ? ਅੱਗ ਦਾ ਦਰਿਆ, ਬਿਰਹਾ, ਕਲਾਮ, ਇਬਾਦਤ। ਤੇਰਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ ਜੀ, ਕੀ ਹੋਏਗਾ? ਹਾਂਜੀ ਜੀ, ਥਰਟੀਨਥ ਕੁਐਸਚਨ, ਤੇਰਵੇਂ ਦੇ ਲਈ ਆਨਸਰ ਤੁਸੀਂ ਲਗਾ ਰਹੇ ਹੋ ਜੀ ਏ। ਓਕੇ, ਬੜਾ ਕੈਜੂਅਲ ਜਿਹਾ ਆਨਸਰ ਹੈ। ਕਦੀ ਕਦੀ ਔਖੀਆਂ ਚੀਜ਼ਾਂ ਨਾ ਸਿਰਫ ਦਿਖਾਉਣ ਵਾਸਤੇ ਹੁੰਦੀਆਂ ਹੈ ਨਾ। ਕਹਿੰਦੇ ਨਾ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਐਨੇ ਬਿਰਹਾ ਦਾ ਨਾਮ ਦਿੱਤਾ ਹੈ ਇਸ਼ਕ ਨੂੰ, ਠੀਕ? ਓਕੇ, ਅੱਗੇ ਦੇਖੋ ਚੌਦਵਾਂ ਪ੍ਰਸ਼ਨ, ਫਜ਼ਲ ਸ਼ਾਹ ਦੇ ਅਕੋਰਡਿੰਗ ਸੋਹਣੀ ਜਦੋਂ ਕੱਚਾ ਘੜਾ ਦੇਖਦੀ ਹੈ, ਹੈਨਾ, ਉਹਨੂੰ ਐਕਚੁਅਲੀ ਕੱਚੇ ਘੜੇ ਦਾ ਪਤਾ ਕਿਹੜੇ ਟਾਈਮ ਲੱਗਿਆ ਸੀ? ਜਦੋਂ ਉਹ ਦਰਿਆ ਵਿੱਚ ਠਿੱਲ ਪਈ, ਜਦੋਂ ਘੜਾ ਦਰਿਆ ਵਿੱਚ ਡੁੱਬ ਗਿਆ, ਜਦੋਂ ਉਸਨੇ ਘੜੇ ਨੂੰ ਹੱਥ ਲਾਇਆ, ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਚੌਦਵੇਂ ਪ੍ਰਸ਼ਨ ਲਈ ਉੱਤਰ ਕਰਨਾ ਹੈ, ਕੱਚੇ ਘੜੇ ਦਾ ਸੋਹਣੀ ਨੂੰ ਕਦੋਂ ਪਤਾ ਲੱਗਿਆ? ਜੀ, ਚੌਦਵੇਂ ਦਾ ਆਨਸਰ ਤੁਸੀਂ ਲਗਾ ਰਹੇ ਹੋ ਸੀ ਆਨਸਰ ਲਗਾ ਰਹੇ ਹੋ ਤੇ ਬੀ ਵੀ ਲਗਾ ਰਹੇ ਹੋ। ਓਕੇ, ਬੀ ਔਰ ਸੀ ਦੋ ਆਨਸਰ ਲਗਾ ਰਹੇ ਹੋ ਜੀ। ਤਾਂ ਜਿਨ੍ਹਾਂ ਨੇ ਆਨਸਰ ਕਰ ਦਿੱਤਾ ਨਾ ਸੀ, ਬਿਲਕੁਲ ਠੀਕ ਹੈ। ਦੇਖੋ, ਜਿਹੜੇ ਤਾਂ ਬਾਕੀ ਕਿੱਸਾਕਾਰ ਹੈ ਨਾ, ਜਦੋਂ ਸੋਹਣੀ ਮਹੀਵਾਲ ਬਾਰੇ ਲਿਖਦੇ ਨੇ, ਉਦੋਂ ਉਹਨਾਂ ਨੇ ਜ਼ਿਆਦਾਤਰ ਇਹ ਕਿਹਾ ਸੀ ਕਿ ਜਦੋਂ ਸੋਹਣੀ ਦਰਿਆ ਦੇ ਵਿੱਚ ਠਿੱਲ ਪਈ ਨਾ, ਉਦੋਂ ਉਹਨੂੰ ਪਤਾ ਚੱਲਿਆ ਸੀਗਾ ਵੀ ਉਹ ਕੱਚਾ ਆ ਘੜਾ ਤਾਂ, ਹਨਾ। ਪਰ ਜਦੋਂ ਆਪਾਂ ਇੱਧਰ ਗੱਲ ਕਰਦੇ ਹਾਂ, ਐਗਜ਼ੈਕਟਲੀ, ਘੜੇ ਦੇ ਡੁੱਬਣ ਦੇ ਨਾਲ ਤਾਂ ਵਿਚਾਰੀ ਆਪ ਹੀ ਡੁੱਬ ਗਈ ਸੀ, ਤਾਂ ਉਹਨੂੰ ਤਾਂ ਕਿਆ ਹੀ ਉਦੋਂ ਪਤਾ ਚੱਲਣਾ ਕਿ ਘੜਾ ਕੱਚਾ ਕਿ ਪੱਕਾ। ਉਦੋਂ ਤਾਂ ਉਦੋਂ ਤਾਂ ਪਤਾ ਚੱਲਣ ਦਾ ਫਾਇਦਾ ਹੀ ਕੀ? Exactly, this this was my point. Some time ਨਾ ਤੁਹਾਨੂੰ ਆਪਸ਼ਨਸ ਮਤਲਬ ਸਮਝ ਨਹੀਂ ਆਉਂਦੀ ਕਿ ਲਗਾਉਣਾ ਕੀ ਆ। Okay, oh my God, really? ਤੇ ਇਹਦਾ ਉੱਤਰ ਕੀ ਆ? ਪਰ ਜਿਹੜੇ ਫਜ਼ਲ ਸ਼ਾਹ, ਉਹਨਾਂ ਨੇ ਸਭ ਤੋਂ ਅਲੱਗ ਲਿਖਿਆ ਸੀ ਕਿ ਜਿਵੇਂ ਹੀ ਸੋਹਣੀ ਨੇ ਘੜੇ ਨੂੰ ਹੱਥ ਲਗਾਇਆ, ਉਹਨੂੰ ਉਦੋਂ ਹੀ ਪਤਾ ਚੱਲ ਗਿਆ ਸੀਗਾ ਬਈ ਘੜਾ ਤਾਂ ਕੱਚਾ ਹੈ, ਹੁਣ ਜੇ ਜਾਊਂਗੀ ਤਾਂ ਡੁੱਬ ਕੇ ਮਰ ਜੂੰਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਦੋਂ ਇਹਨੂੰ ਪਤਾ ਚੱਲ ਹੀ ਗਿਆ ਸੀਗਾ ਵੀ ਘੜਾ ਕੱਚਾ ਹੈ, ਠੀਕ ਹੈ, ਪਾਰ ਮੇਰੇ ਕੋਲੋਂ ਲੰਘਿਆ ਨਹੀਂ ਜਾਣਾ, ਰਾਹ 'ਚ ਮੈਂ ਡੁੱਬ ਜਾਣਾ ਆ, ਤਾਂ ਫੇਰ ਤੂੰ ਮਹੀਵਾਲ ਨੂੰ ਮਿਲਣਾ ਹੀ ਕਿਵੇਂ ਹੈ? ਤਾਂ ਐਂ ਕਰਨਾ, ਅੱਜ ਨਹੀਂ ਕੱਲ ਮਿਲ ਲਈ ਤਾਂ ਕੀ ਫਰਕ ਪੈ ਜਾਊਗਾ?
ਸਹੀ ਹੈ ਜਾਂ ਨਹੀਂ? ਕੱਲ ਮਿਲਣੀ ਇਹ ਨਹੀਂ ਹੈ ਕਿ ਸਾਰੀ ਜ਼ਿੰਦਗੀ ਤੂੰ ਮਿਲੇ ਹੀ ਨਾ, ਪਰ ਨਹੀਂ, ਆਪਾਂ ਤਾਂ ਸ਼ਹੀਦ ਹੋਣਾ, ਨਹੀਂ ਤਾਂ ਮੇਰਾ ਕਿੱਸਾ ਬਾਅਦ ਵਿੱਚ ਮਾਸਟਰ ਕੇਡਰ ਵਾਲੇ ਬੱਚੇ ਪੜਨਗੇ ਕਿਵੇਂ? ਤਾਂ ਤੁਹਾਡੇ ਕਰਕੇ ਐਕਚੁਅਲੀ ਸੋਨੀ ਨੇ ਦੇਖਿਆ ਵੀ ਘੜਾ ਕੱਚਾ ਹੈ, ਫਿਰ ਵੀ ਵਿਚਾਰੀ ਤੁਰ ਪਈ। ਇਮੇਜਿਨ ਕਰੋ ਜ਼ਰਾ, ਠੀਕ ਹੈ? ਤਾਂ ਇਸ ਲਈ thanks ਕਰੋ ਉਹਨੂੰ। ਅੱਗੇ ਚੱਲੋ, ਅੱਜ ਦਾ ਲਾਸਟ ਪ੍ਰਸ਼ਨ ਦੇਖੋ ਜ਼ਰਾ। ਚਲੋ, ਪੰਦਰਵਾਂ ਦੇਖੋ, ਫਜ਼ਲ ਸ਼ਾਹ ਦੇ ਬਾਰੇ ਵਿੱਚ ਸਹੀ ਕਥਨ ਚੁਣੋ। ਠੇਠ ਤੇ ਕੇਂਦਰੀ ਪੰਜਾਬੀ ਦੀ ਵਰਤੋਂ, ਫਾਰਸੀ ਅਤੇ ਲਹਿੰਦੀ ਸ਼ਬਦਾਵਲੀ ਦੇ ਅੰਸ਼, ਇਸ਼ਕ ਦਾ ਆਦਰਸ਼ਵਾਦੀ ਰੂਪ ਜਾਂ ਸਾਰੇ। ਹਾਂਜੀ, ਆਨਸਰ ਕਰੋ ਪ੍ਰਸ਼ਨ ਨੰਬਰ ਪੰਦਰਵੇਂ ਦੇ ਲਈ। ਕਦੀ ਕਦੀ ਕਿੱਸਿਆਂ ਵਿੱਚ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਜਿਹੜੀਆਂ ਲੱਗਦੀਆਂ ਯਾਰ ਇਹ ਕੀ ਗੱਲ ਬਣੀ। ਐਗਜ਼ੈਕਟਲੀ ਪੰਦਰਵੇਂ ਦਾ ਡੀ ਬਿਲਕੁਲ ਠੀਕ ਉੱਤਰ ਹੈ ਬੱਚਾ। ਇਹ ਸਾਰੀਆਂ ਦੀਆਂ ਸਾਰੀਆਂ ਹੀ ਜਿਹੜੀਆਂ ਖਾਸੀਅਤ ਹੈ ਉਹ ਹੈਗੀਆਂ ਫਜ਼ਲ ਸ਼ਾਹ ਦੀਆਂ। ਠੀਕ ਹੈ ਜੀ, that is all about today's lecture. ਅੱਜ ਦਾ ਲੈਕਚਰ ਆਪਾਂ ਓਵਰ ਕਰਦੇ ਹਾਂ। ਕੱਲ ਅਸੀਂ ਅਗਲੇ ਲੈਕਚਰ ਦੇ ਨਾਲ ਫਿਰ ਤੋਂ ਸਵਾ ਨੌ ਵਜੇ ਸ਼ਾਮ ਨੂੰ ਮਿਲਾਂਗੇ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਲੈਕਚਰ ਚੰਗੇ ਲੱਗ ਰਹੇ ਹੋਣੇ ਆ। ਇਹ ਸੀਰੀਜ਼ ਤੁਹਾਡੇ ਪੇਪਰਾਂ ਦੇ ਵਿੱਚ ਤੁਹਾਡੇ ਜ਼ਰੂਰ ਕੰਮ ਆਊਗੀ, ਠੀਕ ਹੈ? ਤੇ ਜੇ ਕੰਮ ਆਈ ਤਾਂ ਮੈਂ ਆਪਦੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝੂੰਗੀ। ਓਕੇ, ਚਲੋ ਠੀਕ ਹੈ, ਹੁਣ ਅਸੀਂ ਕੱਲ ਮਿਲਾਂਗੇ ਸੇਮ ਹੀ ਟਾਈਮ ਤੇ, ਸੇਮ ਹੀ ਚੈਨਲ ਦੇ ਉੱਪਰ ਔਰ ਸੇਮ ਹੀ D triple S B ਦੇ ਅਗਲੇ ਬੈਚ ਦੇ, ਸੌਰੀ ਅੱਜ ਫੰਬਲ ਕਿੰਨਾ ਹੋ ਰਿਹਾ ਨਾ ਲਾਸਟ ਤੇ, ਤਾਂ ਅਗਲੇ ਲੈਕਚਰ ਨਾਲ ਮਿਲਾਂਗੇ, ਠੀਕ ਹੈ? Thank you so very much, good night everybody, take care, bye bye. ਪੜਨ ਲੱਗਿਆ ਥੋੜਾ ਇੰਜੋਏ ਕਰਕੇ ਪੜਨਾ ਚਾਹੀਦਾ ਹੈ ਨਾ? ਐਦਾਂ ਕੱਲੇ ਪ੍ਰਸ਼ਨ ਉੱਤਰ ਕਰੀ ਜਾਓ, ਬੋਰਿੰਗ ਬੋਰਿੰਗ ਜਿਹਾ ਪੜਨ ਤੇ ਫਿਰ ਸਵਾਦ ਨਹੀਂ ਆਉਂਦਾ ਤੇ ਯਾਦ ਵੀ ਨਹੀਂ ਰਹਿੰਦਾ। ਹੁਣ ਤੁਹਾਨੂੰ ਘੜੇ ਵਾਲਾ ਕਦੀ ਜਿਹੜਾ ਮਰਜ਼ੀ ਆਪਸ਼ਨ ਆ ਜੇ, ਪਰ ਤੁਹਾਨੂੰ ਯਾਦ ਰਹੂਗਾ ਹਮੇਸ਼ਾ ਕਿ ਆਪਸ਼ਨ ਉੱਤੇ ਕੀ ਸੀਗਾ।